ਅੱਜ ਟੀਟੂ ਬਾਣੀਆ ਫੇਰ ਇੱਕ ਵਾਰ ਸਾਡੇ ਨਾਲ ਮੌਜੂਦ ਆ, ਜੋ ਕਿ ਹਮੇਸ਼ਾ ਚਰਚੇ ਦਾ ਵਿਸ਼ੇ ਬਣੇ ਰਹਿੰਦੇ ਨੇ। ਹਮੇਸ਼ਾ ਹੀ ਇਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾਂਦਾ ਹੈ ਬੁੱਢੇ ਦਰਿਆ ਨੂੰ ਲੈ ਕੇ। ਸੋ ਅੱਜ ਤੁਸੀਂ ਦੇਖ ਸਕਦੇ ਹੋ, ਇੱਕ ਹੱਥ ਦੇ ਵਿੱਚ ਪਾਣੀ, ਯਾਨੀ ਕਿ ਬੁੱਢੇ ਅਹ, ਜਿਹੜੇ ਦਰਿਆ ਦਾ ਪਾਣੀ ਲੈ ਕੇ ਖੜੇ ਨੇ ਤੇ ਦੂਜੇ ਹੱਥ ਦੇ ਵਿੱਚ ਦੁੱਧ ਦੀ ਬੋਤਲ ਲੈ ਕੇ ਖੜੇ ਨੇ। ਆਪਾਂ ਗੱਲ ਕਰਦੇ ਕਿ ਕੀ ਕਾਰਨ ਕੀ ਹੈ ਕਿ ਦੁੱਧ ਦੀ ਬੋਤਲ ਚੱਕੀ ਫਿਰਦੇ ਹੋ, ਕੀ ਕਾਰਨ ਕੀ ਹੈ ਦੁੱਧ ਦੀ ਬੋਤਲ ਚੱਕੀ?
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਦੇਖੋ ਜੀ, ਮੈਂ ਅੱਜ ਵੱਡੇ ਸਮਾਜ ਸੇਵੀ ਨੂੰ ਜਗਾਉਣ ਆਇਆ ਵਾਂ, ਕਿਉਂਕਿ ਮਸਾਂ ਮਸਾਂ ਜਾਗੇ ਸੀਗੇ।
ਜੀ। ਹੂੰ
ਬਾਰਾਂ ਸਾਲ ਮੈਂ ਲੜਾਈ ਲੜਦਾ ਰਿਹਾ ਬੁੱਢੇ ਨਾਲੇ ਦੀ, ਜਾਗ ਕੇ ਮੇਰਾ ਖੂਨ ਵੀ ਵੱਧ ਗਿਆ।
ਹੂੰ ਹੂੰ
ਤੇ ਅੱਜ ਮੈਂ ਵੱਡੇ ਸਮਾਜ ਸੇਵੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਨੇ, ਭਗਵੰਤ ਮਾਨ ਜੀ ਕਾਗਜ਼ ਭਰਨ ਆਉਣਗੇ, ਵੋਟਾਂ ਮੰਗਣ ਦੀ ਸ਼ੁਰੂਆਤ ਕਰਨਗੇ ਵੀ ਆਪਾਂ ਵੀ ਬੁੱਢਾ ਨਾਲਾ ਸਾਫ਼ ਕਰਨ ਦੀ ਦੁਬਾਰਾ ਸ਼ੁਰੂਆਤ ਕਰ ਦਈਏ, ਆਪਾਂ ਇੱਥੇ ਰੌਲਾ ਪਾਈਏ।
ਹੂੰ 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 ਹਾਂ ਹਾਂ ਬਿਲਕੁਲ।
ਜੇ ਸਾਫ਼ ਨਾ ਹੋਇਆ ਘੱਟੋ ਘੱਟ ਆਪਾਂ ਖੱਜਲ ਖਵਾਰ ਤਾਂ ਕਰਨਗੇ ਨਾ। ਅੱਜ ਅਸੀਂ ਬੇਨਤੀ ਕਰਨ ਆਏ ਆ ਵੀ ਜੇ ਤੁਸੀਂ ਮਾਂ ਦਾ ਦੁੱਧ ਪੀਤਾ ਵਾ ਫਿਰ ਤਾਂ ਲੁਧਿਆਣੇ ਆ ਜਾਓ, ਜੇ ਬੋਣੀ ਨਿੱਪਲ ਨਾਲ ਪੀਤਾ ਵਾ ਦੁੱਧ ਫਿਰ ਨਾ ਆਇਓ।
ਹੂੰ
ਜੇ ਤੁਸੀਂ ਨਾ ਆਏ ਫਿਰ ਲੋਕੀ ਗੱਲਾਂ ਕਰਨਗੇ ਕਿਰਾ, ਕਿਉਂਕਿ ਉਹ ਕਹਿਣਗੇ ਵੀ ਚਿੜੀਆਂ ਤਾਂ ਲੜਾਈ ਲੜਦੀ ਲੜਦੀਆਂ ਮਾਰੀਆਂ ਗਈਆਂ, ਮੇਰੇ ਵਰਗੀਆਂ ਕੋਈ ਤਾਂ ਪੰਗਾ ਲੈਣਾ ਵਾ।
ਹੂੰ ਹੂੰ
ਤੇ ਜਿਹੜੇ ਵੱਡੇ ਸਮਾਜ ਸੇਵੀ ਸੀਗੇ ਉਹ ਬਠਿੰਡੇ ਬੈਠੇ ਗੱਲ ਹੀ ਕਰਦੇ ਰਹਿ ਗਏ ਕਰਾ, ਕਿਉਂਕਿ ਹੁਣ ਬਹੁਤ ਵਧੀਆ ਮੌਸਮ ਆ ਰੌਲਾ ਪਾਉਣ ਦਾ ਕਰਾ।
ਹੂੰ ਹੂੰ
ਸਰਕਾਰਾਂ ਦੇ ਭੂਕਣੇ ਚਵਾਨੀ ਫਸਾ ਲਓ, ਭੂਕਣੇ ਚਵਾਨੀ ਫਸਾ ਲਓ।
ਹੂੰ
ਜਦੋਂ ਆ ਵੋਟਾਂ ਮੰਗਣ ਆਉਣ ਆਪਾਂ ਬੁੱਢੇ ਨਾਲੇ ਦਾ ਮਸਲਾ ਲੈ ਕੇ ਆਈਏ ਤੇ ਇੱਥੇ ਤੂੰ ਤੂੰ ਮੈਂ ਮੈਂ ਹੋਵੇ, ਲੋਕਾਂ ਨੂੰ ਪਤਾ ਲੱਗੇ, ਸਰਕਾਰਾਂ ਖੱਜਲ ਖਵਾਰ ਹੋਣ।
ਹੂੰ Titubaniya ਜੀ, ਹਰ ਵਾਰੀ ਤੁਸੀਂ ਮੁੱਦਾ ਚੱਕਦੇ ਹੋ, ਹਰ ਵਾਰੀ ਤੁਸੀਂ ਲੋਕਾਂ ਨਾਲ ਪ੍ਰੋਟੈਸਟ ਕਰਦੇ ਹੋ, ਅੱਜ ਇਕੱਲੇ ਆ ਕੇ ਪ੍ਰੋਟੈਸਟ ਕਰ ਰਹੇ ਹੋ, ਲੱਗ ਨਹੀਂ ਰਿਹਾ ਕਿ ਇੰਨੀ ਵਾਰੀ ਪ੍ਰੋਟੈਸਟ ਕਰਨ ਤੋਂ ਬਾਅਦ ਫਿਰ ਵੀ ਤੁਹਾਨੂੰ ਰਿਜ਼ਲਟ ਜਿਹੜਾ ਹੈ ਨਹੀਂ ਮਿਲ ਰਿਹਾ?
ਦੇਖੋ ਜੀ, ਰਿਜ਼ਲਟ ਮਿਲੂਗਾ, ਦੁਨੀਆ ਆਸ ਤੇ ਜਿਉਂਦੀ ਆ, ਰਿਜ਼ਲਟ ਲੈਣ ਵਾਸਤੇ ਆਏ ਆ, ਕਿਉਂਕਿ ਆਹ ਰਿਜ਼ਲਟ ਤਾਂ ਸਾਨੂੰ ਚਾਹੀਦਾ ਚਾਹੀਦਾ ਵਾ, ਕਿਉਂਕਿ ਇਹਦੇ ਨਾਲ ਸਾਡੇ ਬੱਚਿਆਂ ਨੂੰ ਕੈਂਸਰ ਹੋ ਰਿਹਾ ਵਾ, ਬਿਮਾਰੀਆਂ ਵਧ ਰਹੀਆਂ ਨੇ ਕਰਾ, ਹਸਪਤਾਲ ਭਰੇ ਪਏ ਨੇ ਕਰਾ।
ਹਾਂ ਹਾਂ
ਆਹ ਤਾਂ ਸਾਨੂੰ ਲੈ ਕੇ ਆਉਣਾ ਪੈਣਾ ਵਾ।
ਹੂੰ
ਪਰ ਤੁਸੀਂ ਦੇਖਿਆ ਪਿੱਛੇ ਜੇ ਕਰਾ ਵੀ ਕਿੰਨਾ ਹੰਗਾਮਾ ਹੋਇਆ ਸੀਗਾ, ਕਿਉਂਕਿ ਲੋਕ ਚਾਹੁੰਦੇ ਨੇ ਕਰਾ।
ਹੂੰ
ਅਸੀਂ ਤਾਂ ਲੋਕਾਂ ਨੂੰ ਜਗਾਵਾਂਗੇ, ਲੋਕ ਜਾਗੇ ਸਰਕਾਰਾਂ ਵੀ ਜਾਗਣਗੀਆਂ, ਤੇ ਇੱਕ ਦਿਨ ਆਹ ਬੁੱਢਾ ਨਾਲਾ ਸਾਫ਼ ਹੋਊਗਾ, ਸਾਡੇ ਜਵਾਕ ਨਹਾਉਣਗੇ ਕਰਾ।
ਹੂੰ ਹਾਂ ਹੂੰ
ਪਰ ਸੀਚੇਵਾਲ ਜੀ ਤੋਂ ਥੋੜ੍ਹਾ ਪਿੱਛੇ ਜੇ ਨਹਾਈ ਜਾਂਦੇ ਆ।
ਹੂੰ ਸੀਚੇਵਾਲ ਜੀ ਵੱਲੋਂ ਵੀ ਤਾਂ ਬੁੱਢਾ ਦਰਿਆ ਜਿਹੜਾ ਸਾਫ਼ ਕਰਵਾਇਆ ਜਾ ਰਿਹਾ ਹੈ, ਬ- ਅਹ ਇੱਕ ਤਰੀਕੇ ਨਾਲ ਪੂਰਾ ਪ੍ਰੋਟੈਸਟ ਉਹਨਾਂ ਵੱਲੋਂ ਵੀ ਕੀਤਾ ਜਾ ਰਿਹਾ ਹੈ ਕਿ ਪੂਰਾ ਦਰਿਆ ਸਾਫ਼ ਕਰਵਾ ਕੇ ਇੱਕ ਨਵਾਂ ਰੂਪ ਜਿਹੜਾ ਦਿੱਤਾ ਜਾ ਰਿਹਾ ਹੈ।
ਚਲੋ ਸਾਡੇ ਦੇਖੋ ਜੀ, ਸੀਚੇਵਾਲ ਜੀ ਹੁਣ ਸਰਕਾਰਾਂ ਦੇ ਬੰਦੇ ਨੇ, ਉਹਨਾਂ ਦੇ ਹੱਥ ਪੱਲੇ ਕੁਛ ਨਹੀਂ।
ਹਾਂ ਅੱਛਾ।
ਉਹ ਗਰੀਬ ਨੂੰ ਤਾਂ ਦਬਕਾ ਮਾਰ ਦਿੰਦੇ ਆ, ਜਿਹੜੇ ਫੈਕਟਰੀਆਂ ਵਾਲੇ ਆ, ਜਿਹੜੇ ਇੰਡਸਟਰੀਆਂ ਵਾਲੇ ਵੱਡੇ ਵੱਡੇ ਆ, ਜਿਹੜੇ ਇਹਨਾਂ 'ਚ ਪਾ ਰਹੇ ਆ, ਉਹਨਾਂ ਨੂੰ ਦਬਕਾ ਨਹੀਂ ਮਾਰ ਸਕਦੇ।
ਹਾਂ ਹਾਂ
ਉਹਨਾਂ ਨੂੰ ਦਬਕਾ ਤਾਂ ਟੀਟੂ ਬਾਣੀ ਮਾਰ ਸਕਦਾ ਵਾ। ਹਾਂ
ਲੱਗਦਾ ਕਿ ਸਰਕਾਰੀ, ਤੁਸੀਂ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਰਕਾਰੀ ਬੰਦੇ ਜਿਹੜੇ ਨੇ ਉਹ ਕੰਮ ਨਹੀਂ ਕਰਦੇ, ਜਿਹੜੇ ਪ੍ਰਾਈਵੇਟ ਹੁੰਦੇ ਆ, ਯਾਨੀ ਕਿ ਤੁਹਾਡੇ ਵਰਗੇ ਆਮ ਬੰਦੇ ਹੁੰਦੇ ਨੇ, ਉਹ ਕੰਮ ਕਰਦੇ ਨੇ।
ਦੇਖੋ ਜੀ, ਮੌਜੂਦਾ ਸਰਕਾਰ ਦੇ ਵਿੱਚ ਕਿਸੇ ਕਿਸੇ ਨੂੰ ਹੌਸਲਾ ਹੁੰਦਾ ਵਾ।
ਹਾਂ ਹੂੰ ਹੂੰ
ਜਿਵੇਂ ਗੋਗੀ ਜੀ ਸੀਗੇ, ਉਹਨਾਂ ਨੇ ਗੁੱਸੇ 'ਚ ਆ ਕੇ ਆਪਦਾ ਉਹ ਨੀਂਹ ਪੱਥਰ ਤੋੜਤਾ ਸੀਗਾ, ਤੋੜੇ ਸੀ ਨਾ।
ਹੂੰ
ਤੇ ਉਹੀ ਗੱਲ, ਕੋਈ ਕੋਈ ਬੰਦਾ ਹੁੰਦਾ ਵਾ ਜਿਹੜਾ ਕਹਿੰਦਾ ਵਾ ਵੀ ਨਹੀਂ ਕਰੋ ਕੰਮ, ਪਰ ਬਾਕੀ ਸਾਰਾ ਵੋਟਾਂ ਦਾ ਮਸਲਾ ਬਣਿਆ ਹੋਇਆ ਵਾ।
ਹਾਂ ਹਾਂ ਹੂੰ
ਆਹ ਲੜਾਈ ਅੱਜ ਮੈਂ ਵੱਡੇ ਸਮਾਜ ਸੇਵੀਆਂ ਨੂੰ ਜਗਾਉਣ ਵਾਸਤੇ ਵੀ ਆਓ, ਲੋਕੀ ਕਹੇ ਲੋਕੀ ਆਪਣੇ ਵਾਸਤੇ ਕੀ ਕੁਛ ਬੋਲ ਰਹੇ ਨੇ ਉਹ ਮੈਨੂੰ ਪਤਾ ਵਾ।
ਹੂੰ ਹੂੰ
ਆਪਾਂ ਕਦੇ ਐ ਨਾ ਹੋਵੇ ਵੀ ਅੱਗੇ ਆਪਾਂ ਆਵਾਜ਼ ਮਾਰਦੇ ਆ ਤਾਂ ਕਾਫੀ ਬੰਦੇ ਦਾ ਇਕੱਠ ਹੋ ਜਾਂਦਾ ਵਾ, ਤੇ ਅੱਜ ਇੱਦਾਂ ਦਾ ਮੌਸਮ ਨਾ ਬਣ ਜਾਵੇ ਵੀ ਆਪਾਂ ਆਵਾਜ਼ ਆਵਾਜ਼ ਮਾਰੀਏ ਕੋਈ ਕੁੱਤਾ ਬਿੱਲਾ ਵੀ ਨਾ ਆਵੇ ਸਾਡੇ ਕਹੇ ਤੱਕ, ਕਿਉਂਕਿ ਸਾਡੇ ਨਾਂ ਦੇ ਮੂਹਰੇ ਸਮਾਜ ਸੇਵੀ ਲੱਗ ਚੁੱਕਿਆ ਵਾ।
ਹੂੰ ਹੂੰ ਹੂੰ
ਤੁਸੀਂ ਲੋਕਾਂ ਨੇ ਲਾਤਾ, ਪੱਤਰਕਾਰਾਂ ਨੇ ਲਾਤਾ, ਆਮ ਲੋਕਾਂ ਨੇ ਲਾਤਾ, ਸਾਨੂੰ ਉਸ ਨਾਂ ਦੀ ਇੱਜ਼ਤ ਰੱਖਣੀ ਪੈਣੀ ਆ ਤੇ ਸਾਨੂੰ ਇੱਥੇ ਜਿਮਨੀ ਚੋਣਾਂ ਵਿੱਚ ਪੰਗਾ ਲੈਣਾ ਪੈਣਾ ਵਾ।
ਹਾਂ
ਤੇ ਨਹੀਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਟੀਟੂ ਬਾਣੀਆ ਕਹਿੰਦਾ ਵਾ ਵੀ ਆਹ ਜਿਮਨੀ ਚੋਣਾਂ ਵਿੱਚ ਟੀਟੂ ਬਾਣੀਆ ਤਾਂ ਪੰਗਾ ਲਵੇਗਾ ਲਵੇਗਾ, ਚਾਹੇ ਮੈਂ ਹਰ ਪੱਖੋਂ ਕਮਜ਼ੋਰ ਆ, ਪਰ ਭਗਵੰਤ ਮਾਨ ਦੇ ਭੂਗਨੇ ਜਵਾਨੀ ਫਸਾਵਾਂਗਾ ਫਸਾਵਾਂਗਾ।
ਅੱਛਾ, ਡਰ ਨਹੀਂ ਅੱਛਾ, ਡਰ ਨਹੀਂ ਲੱਗਦਾ? ਐਡੇ ਵੱਡੇ ਵੱਡੇ ਲੀਡਰਾਂ ਨੂੰ ਚੈਲੰਜ ਕਰ ਜਾਂਦੇ ਹੋ, ਕਦੇ ਕੁਝ ਕਹਿ ਜਾਂਦੇ ਹੋ, ਡਰ ਨਹੀਂ ਲੱਗਦਾ ਕਿ ਕਦੇ ਕੁਝ ਤੁਹਾਡੇ ਤੇ ਬੈਕਫਾਇਰ ਵੀ ਹੋ ਸਕਦਾ ਹੈ?
ਡਰ ਤਾਂ ਹੀ ਲੱਗਦਾ ਵਾ ਸਾਨੂੰ, ਡਰ ਬੁੱਢੇ ਨਾਲੇ ਤੋਂ ਲੱਗਦਾ, ਲੀਡਰਾਂ ਤੋਂ ਨਹੀਂ ਲੱਗਦਾ ਸਾਨੂੰ, ਬੁੱਢੇ ਨਾਲੇ ਤੋਂ ਲੱਗਦਾ ਵਾ।
ਅੱਛਾ, ਲੀਡਰਾਂ ਤੋਂ ਨਹੀਂ ਲੱਗਦਾ।
ਸਾਡੀ ਜਵਾਨੀ ਨੂੰ, ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਖਾ ਰਿਹਾ ਵਾ।
ਹਾਂ ਹਾਂ ਹੂੰ ਹੂੰ
ਜਿਹਦੇ ਘਰੇ ਕੈਂਸਰ ਹੁੰਦਾ ਵਾ ਉਹਦਾ ਇਲਾਜ ਨਹੀਂ ਆਪਾਂ ਕਰਵਾ ਸਕਦੇ, ਅਰਬਾਂ ਖਰਬਾਂ ਰੁਪਈਆ ਲੱਗ ਜਾਂਦਾ ਵਾ, ਇਲਾਜ ਫੇਰ ਹੈ ਨਹੀਂ ਇਹਦਾ।
ਹੂੰ ਹੂੰ
ਡਰ ਲੱਗਦਾ ਵਾ ਸਾਨੂੰ ਬੁੱਢੇ ਨਾਲੇ ਤੋਂ ਡਰ ਲੱਗਦਾ ਵਾ ਇਹਨਾਂ, ਹਾਂ, ਇਹਨਾਂ ਮਲੰਗਾਂ ਤੋਂ ਡਰ ਕੀ ਲੱਗਣਾ।
ਅੱਛਾ, ਬਿਲਕੁਲ। ਜੇ ਗੱਲ ਕਰੀਏ ਤੁਹਾਡੀ ਆਪਣੇ, ਯਾਨੀ ਕਿ ਜਦੋਂ ਤੁਸੀਂ ਪਹਿਲਾਂ ਦੇਖਦੇ ਸੀ ਕਿ ਬੁੱਢੇ ਦਰਿਆ ਨੂੰ ਤਾਂ ਅੱਜ ਦੇ ਦੇਖਦੇ ਹੋ, ਕਿੰਨਾ ਕੁ ਫਰਕ ਨਜ਼ਰ ਆਉਂਦਾ ਹੈ ਕਿ ਕੀ ਲੱਗਦਾ ਕਿ ਪਹਿਲਾਂ ਕਿਸ ਤਰੀਕੇ ਨਾਲ ਇਹਦੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਤੇ ਹੁਣ ਜਿਹੜਾ ਹੈ ਬਿਲਕੁਲ ਨਹੀਂ ਰੱਖਿਆ ਜਾਂਦਾ?
ਉਮਰ ਮੇਰੀ ਅੜਤਾਲੀ ਕੁ ਸਾਲ ਆ।
ਅੜਤਾਲੀ ਸਾਲ, ਅੱਠ ਸਾਲ ਉਮਰ ਚ ਆਈ।
ਹਾਂ ਤੇ ਹਾਂ ਤੇ ਚਾਲੀ ਸਾਲ ਹੋ ਗਏ ਜੀ। ਕਿਰਾ ਅਸੀਂ ਲੰਘਦੇ ਹੁੰਦੇ ਸੀਗੇ ਉਦੋਂ ਨਿੱਕੇ, ਅਸੀਂ ਇਹਨਾਂ 'ਚ ਗੋਤੇ ਲਾਉਂਦੇ ਹੁੰਦੇ ਸੀਗੇ ਆਉਂਦੇ ਜਾਂਦੇ, ਕਿਰਾ ਵਿੱਚੇ ਬਸਤੇ ਬੁਸਤੇ ਵੀ ਵਿੱਚੇ ਹੀ ਹੁੰਦੇ ਸੀ।
ਹੂੰ ਹੂੰ
ਪਰ ਅੱਜ ਤੁਸੀਂ ਮਾਹੌਲ ਦੇਖ ਲਓ, ਉੱਥੇ ਖੜ੍ਹ ਨਹੀਂ ਹੁੰਦਾ।
ਹੂੰ
ਅੱਜ ਚਾਹੇ ਸਾਡੇ ਵਾਲੇ ਕੰਮ ਨੂੰ ਡਰਾਮਾ ਕਹਿ ਦਿੰਦੇ ਨੇ ਲੋਕੀ ਵੀ ਟੀਟੂ ਡਰਾਮੇ ਕਰਦਾ ਪਿਆ ਵਾ, ਅਸਲ ਵਿੱਚ ਅਸਲੀ ਡਰਾਮੇ ਤਾਂ ਸਾਡੇ ਲੀਡਰ ਕਰਦੇ ਪਏ ਆ।
ਹੂੰ ਹੂੰ ਹਾਂ
ਆਹ ਜਿਮਨੀ ਚੋਣਾਂ ਆਉਣਗੇ, ਹੱਥ ਜੋੜ ਜੋੜ ਕੇ ਐਂ ਕਰਕੇ ਪਾ ਦਿਓ ਵੋਟਾਂ ਸਾਨੂੰ, ਪਾ ਦਿਓ।
ਹੂੰ
ਅਸੀਂ ਆਹੀ ਗੱਲ ਕਰਨੀ ਆ ਵੀ ਤੁਸੀਂ ਕੀਤਾ ਕੀ ਆ।
ਹੂੰ ਜੇ ਤੁਹਾਨੂੰ ਮੌਕਾ ਦਿੱਤਾ ਜਾਵੇ ਤੁਸੀਂ ਕੀ ਕੁਝ ਕਰੋਗੇ?
ਅਸੀਂ ਆਹੀ ਕਹਿੰਦੇ ਵੀ ਸਮਾਜ ਸੇਵੀ ਹੋ। ਨਹੀਂ ਨਹੀਂ, ਮੌਕਾ ਤਾਂ ਜੀ ਦੇਖੋ ਜੀ ਮਿਲੂਗਾ, ਮੌਕਾ ਤਾਂ ਲਵਾਂਗੇ।
ਹੂੰ
ਮੌਕਾ ਮੈਂ ਦੂ- ਕੰਮ ਕੀਤੇ ਆ, ਮੈਂ ਚਲੋ ਪਾਰਟੀ ਵੱਲੋਂ ਵੀ ਆ, ਮੈਂ ਬੀਜੇਪੀ ਦਾ ਜੁਆਇਨ ਕੀਤੀ ਹੋਈ ਆ, ਪਾਰਟੀ ਵੱਲੋਂ ਮੌਕਾ ਵੀ ਲਵਾਂਗੇ।
ਹਾਂ ਹੂੰ
ਫਿਲਹਾਲ ਮੇਰੇ ਕੋਲ ਕੋਈ ਪਾਰਟੀ ਦੀ ਤਾਕਤ ਨਹੀਂ ਆ।
ਹੂੰ
ਇੱਕ ਤਾਕਤ ਜਿਹੜੀ ਤੁਸੀਂ ਦਿੱਤੀ ਹੈ ਮੈਨੂੰ ਸਮਾਜ ਸੇਵਾ ਵਾਲੀ, ਉਹੀ ਤਾਕਤ ਮੇਰੇ ਕੋਲ।
ਹੂੰ
ਗਰਾਊਂਡ ਜਿਹੜੀ ਹੈਗੀ ਆ ਉਹ ਸਮਾਜ ਸੇਵਾ ਵਾਲੀ ਗਰਾਊਂਡ ਆ ਜਿਹੜੀ ਤੁਸੀਂ ਬਣਾਈ ਆ।
ਹੂੰ ਹੂੰ
ਪਾਰਟੀ ਦੀ ਗਰਾਊਂਡ ਮੇਰੇ ਕੋਲ ਅਜੇ ਹੈ ਨਹੀਂ। ਜਿੱਧਰ ਪਾਰਟੀ ਨੇ ਗਰਾਊਂਡ ਦਿੱਤੀ ਅਸੀਂ ਲੜਾਂਗੇ, ਦੱਬ ਕੇ ਲੜ ਲੜਾਂਗੇ ਜੀ ਸਾਨੂੰ, ਯਾਨੀ ਕਹਿਣ ਦਾ ਭਾਵ
ਹੂੰ ਹਾਂ, ਤੇ ਇਹ ਉਹੀ ਬੁੱਢੇ ਅਹ, ਦਰਿਆ ਦਾ ਪਾਣੀ ਹੈ ਕਿ ਤੇਲ ਹੈ ਇਹਦੇ ਵਿੱਚ?
ਨਹੀਂ ਨਹੀਂ, ਬੁੱਢੇ ਨਾਲੇ ਦਾ ਪਾਣੀ ਹੈ ਜੀ।
ਐਡਾ ਕਾਲਾ ਹੈ?
ਹੈ ਉੱਥੇ ਹੈ ਹੀ ਸਾਰਾ ਕਾਲਾ ਹੀ ਉਹ।
ਹਾਂ ਹਾਂ ਦੂਰ।
ਤੁਸੀਂ ਕਦੇ ਗਏ ਨਹੀਂ ਲੱਗਦਾ, ਉੱਥੇ ਜਾ ਕੇ ਦੇਖੋ, ਖੜ੍ਹ ਨਹੀਂ ਹੁੰਦਾ। ਮੱਝਾਂ ਮਰੀਆਂ ਪਈਆਂ ਨੇ, ਕੱਟੇ ਮਰੇ ਪਏ ਆ, ਕੋਈ ਬੰਦੇ ਨੂੰ ਮਾਰਦਾ ਉਹਦੇ ਵਿੱਚ ਹੀ ਛੱਡ ਦਿੰਦਾ ਵਾ।
ਹਾਂ ਹਾਂ
ਸਭ ਤੋਂ ਉਹ ਉਹ 'ਚ ਹੱਡੀਆਂ ਰੋਲਦੇ ਪਏ ਨੇ। ਬਹੁਤ ਬੁਰਾ ਹਾਲ ਆ ਜੀ ਬੁੱਢੇ ਨਾਲ, ਬਹੁਤ ਜ਼ਿਆਦਾ ਬੁਰਾ ਹਾਲ ਆ।
ਹਾਂ ਹਾਂ
ਭਗਵੰਤ ਮਾਨ ਦਾ ਰੰਗ ਗੋਰਾ ਹੋ ਗਿਆ, ਬੁੱਢੇ ਨਾਲੇ ਦਾ ਪਾਣੀ ਦਿਨੋਂ ਦਿਨ ਕਾਲਾ ਹੀ ਹੋ ਗਿਆ।
ਹਾਂ ਹਾਂ
ਤੇ ਆਹੀ ਦੁੱਖ ਆ ਜੀ ਕਿਰਾ ਤੇ ਵੀ ਜਦੋਂ ਭਗਵੰਤ ਮਾਨ ਜੀ ਆਏ ਸੀਗੇ, ਉਦੋਂ ਸਿਆਸਤ ਵਿੱਚ ਕੁਝ ਹੋਰ ਸੀਗੇ, ਅੱਜ ਕੁਝ ਹੋਰ ਨੇ ਕਰਾ।
ਹਾਂ ਹੂੰ
ਸਾਡੀ ਕੋਈ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਆ।
ਹੂੰ
ਅੱਜ ਤਾਂ ਕਹਿੰਦੇ ਆ ਵੀ ਬੁੱਢਾ ਨਾਲਾ ਸਾਫ਼ ਕਰੋ।
ਹੂੰ
ਮੇਰੇ ਭਰਾ ਰਵਨੀਤ ਬਿੱਟੂ ਦੀ ਵੀ ਤਮੰਨਾ ਵਾ ਵੀ ਬੁੱਢਾ ਨਾਲਾ ਸਾਫ਼ ਹੋਵੇ ਤੇ ਅਸੀਂ ਨਹਾਈਏ ਕਰਾ।
ਹੂੰ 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 ਅੱਛਾ, ਗੱਲ ਹੋਈ ਸੀ ਤੁਹਾਡੀ?
ਮੈਂ ਪੁੱਛਿਆ ਸੀ ਫੋਨ ਤੇ, ਕਹਿੰਦਾ ਵੀ ਸਾਫ਼ ਆ। ਹਾਂ, ਹੁੰਦੀ ਰਹਿੰਦੀ, ਮੈਂ ਕਈ ਵਾਰ ਜਗਾ ਲੈਂਦਾ ਹੁੰਦਾ ਜੋ ਮੈਂ ਟੈਨਸ਼ਨ ਟੁਨਸ਼ਨ ਚ ਹੋਵਾਂ, ਕਿਉਂਕਿ ਹੁਣ ਤਾਂ ਰਵਨੀਤ ਬਿੱਟੂ ਦੇ ਮੋਢੇ 'ਚ ਹੀ ਜਾਣਾ ਜੀ ਮੈਂ।
ਅੱਛਾ। ਹੂੰ ਅੱਛਾ।
ਬਥੇਰੀਆਂ ਪਾਰਟੀਆਂ ਕਹਿ ਦਿੰਦੇ ਬਦਲ ਲਿਆ ਬਦਲਿਆ, ਹੁਣ ਮੈਂ ਕਿਹਾ ਭਾਈ ਤੈਂ ਮੋਢੇ ਤੇ ਲੈ ਕੇ ਲੈ ਕੇ ਜਾਣਾ ਵਾ ਤੇ।
ਅੱਛਾ, ਬੀਜੇਪੀ ਦੇ ਵਿੱਚ ਹੋ ਤਾਂ ਕਰਕੇ ਤੁਸੀਂ ਆਮ ਆਦਮੀ ਪਾਰਟੀ ਦੇ ਅਹ, ਵਿੱਚ ਲਾਈਕ ਲੜ ਰਹੇ ਹੋ ਜਾਂ ਫਿਰ ਉਹਨਾਂ ਦੇ ਖਿਲਾਫ ਬੋਲ ਰਹੇ ਹੋ?
ਹਾਂ, ਨਹੀਂ ਨਹੀਂ ਨਹੀਂ, ਮੈਂ ਤਾਂ ਪਹਿਲਾਂ ਵੀ ਲੜਦਾ ਸੀਗਾ।
ਹਾਂ।
ਮੈਂ ਬੀਜੇਪੀ ਜੁਆਇਨ ਕੀਤੀ, ਮੈਂ ਆਮ ਆਦਮੀ ਪਾਰਟੀ ਵੀ ਜੁਆਇਨ ਕਰ ਸਕਦਾ ਸੀ।
ਹਾਂ।
ਆਮ ਆਦਮੀ ਪਾਰਟੀ ਜੁਆਇਨ ਕਰਕੇ ਮੈਂ ਲੱਡੂ ਖਾਂਦਾ ਮੌਜੂਦਾ ਸਰਕਾਰ ਵਿੱਚ, ਜਦੋਂ ਕਿ ਬੀਜੇਪੀ ਦੀ ਤਾਂ ਹਾਲਤ ਪੰਜਾਬ ਦੇ ਵਿੱਚ ਬਾਹਲੀ ਡਾਊਨ ਆ।
ਅੱਛਾ। ਹਾਂ, ਫਿਰ ਕਿ- ਹਾਂ।
ਤੁਸੀਂ ਦੇਖਿਆ ਬਾਹਲੀ ਡਾਊਨ ਡਾਊਨ ਆ।
ਹਾਂ
ਅਸੀਂ ਤਾਂ ਕੋਈ ਸਰਕਾਰਾਂ ਦਾ ਸਾਨੂੰ ਕੋਈ ਮਕਸਦ ਨਹੀਂ ਆ।
ਜੀ।
ਜੇ ਲੜਨ ਵਾਲੇ ਹੁੰਦੇ ਆ, ਉਹਨਾਂ ਨੂੰ ਕੋਈ ਮੌਜੂਦਾ ਸਰਕਾਰ ਦਾ ਜਾਂ ਨਾ ਸਰਕਾਰ ਦਾ ਕੋਈ ਨਹੀਂ ਮਤਲਬ ਨਹੀਂ ਹੁੰਦਾ।
ਹਾਂ।
ਸਾਨੂੰ ਤਾਂ ਹੈਗਾ ਵਾ ਸਾਡੇ ਬੱਚਿਆਂ ਦਾ ਵਾਤਾਵਰਨ ਨੂੰ ਬਚਾਉਣਾ, ਸਭ ਤੋਂ ਪਹਿਲੀ ਲੋੜ ਸਾਡੀ ਆਹ ਵਾ।
ਹੂੰ ਹੂੰ ਹੂੰ
ਗੱਡੀਆਂ ਦੀ ਸਾਨੂੰ ਲੋੜ ਨਹੀਂ ਆ, ਕੱਪੜਿਆਂ ਦੀ ਲੋੜ ਨਹੀਂ ਆ, ਘੱਟ ਮੈਂ ਸਸਤੇ ਪਾ ਲਾਂਗੇ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਆ।
ਹੂੰ
ਰੋਟੀ ਘੱਟ ਖਾ ਲਾਂਗੇ, ਕਣਕ ਨਹੀਂ ਮਿਲੂ ਕੁਝ ਹੋਰ ਖਾ ਲਾਂਗੇ। ਲੇਕਿਨ ਇੱਥੇ ਸਾਡੇ ਪੰਜਾਬ ਦੇ ਵਿੱਚ ਬਹੁਤ ਵਧੀਆ ਚੱਲ ਰਿਹਾ ਵਾ।
ਹੂੰ
ਫਿਲਮਾਂ ਬੰਦ ਕਰਾਉਣ ਵਾਸਤੇ ਕਾਫੀ ਬੰਦੇ ਆ ਜਾਂਦੇ ਆ, ਬੁੱਢਾ ਨਾਲਾ ਬੰਦ ਕਰਾਉਣ ਵਾਸਤੇ ਕੋਈ ਕੋਈ ਆਉਂਦਾ ਵਾ, ਉਹਨੂੰ ਵੀ ਪਤਾ ਨਹੀਂ ਕੀ ਮਿੱਠੀ ਜਿਹੀ ਗੋਲੀ ਦਿੰਦੇ ਆ, ਉਹ ਵੀ ਸੌਂ ਜਾਂਦਾ ਵਾ।
ਹੂੰ
ਪਰ ਟੀਟੂ ਬਾਣੇ ਨਹੀਂ ਸੌਂਦਾ, ਨਹੀਂ ਸੌਂਦਾ।
ਟੀਟੂ ਵਾਲੇ ਨੇ। ਅੱਛਾ, ਕੀ ਮੰਗ ਕੀ ਰੱਖਦੇ ਹੋ?
ਮੰਗਦਾ ਇਹੀ ਹੈ ਜੀ, ਬੁੱਢਾ ਨਾਲਾ ਸਾਫ਼ ਹੋਣਾ ਚਾਹੀਦਾ ਮਗਰ, ਤੇ ਇਹਦੇ ਵਿੱਚ ਯਾਨੀ ਕਿ ਜਿਹੜੇ ਵੀ ਕੈਮੀਕਲ ਸੱਟ ਰਹੇ ਆ ਉਹਨਾਂ ਦੇ ਪਰਚੇ ਪਾਓ ਕਰੋ।
ਹੂੰ ਹੂੰ
ਨਹੀਂ ਪਰਚੇ ਪੈਂਦੇ, ਮੈਂ ਤਾਂ ਆਹ ਵੀ ਗੱਲ ਕਹੀ ਸੀ ਕਿ ਦੋ ਕੁ ਦਿਨ ਡੀਸੀ ਮੈਨੂੰ ਬਣਾ ਕੇ ਦੇਖ ਲਓ, ਦੋ ਕੁ ਦਿਨ ਚ ਫਿਰ ਦੇਖਿਓ ਕਰਾ ਕਿ ਪੰਜੇ ਉਂਗਲ ਬਰਾਬਰ ਹੁੰਦੀ ਆ।
ਅੱਛਾ। ਮਤਲਬ ਜੇ- ਹਾਂ।
ਜੇ ਛੱਡਦੇ ਫਿਰ ਤਾਂ ਲੱਭਦੇ ਨਹੀਂ ਜੀ ਉਹ, ਫਿਰ ਤਾਂ ਅੰਦਰ ਹੀ ਜਾਣਗੇ ਜੀ ਉਹ।
ਹੂੰ ਅੱਛਾ, ਇਸ ਤੋਂ ਇਲਾਵਾ ਹੋਰ ਕੀ ਕੀ ਕੰਮ ਕਰੋਗੇ?
ਕੰਮ ਤਾਂ ਹੀ ਸਾਰੇ ਹੋਣ ਵਾਲੇ ਆ।
ਹਾਂ।
ਗਰੀਬ ਦਾ ਬੱਚਾ ਡਾਕਟਰ ਨਹੀਂ ਬਣਦਾ, ਜ਼ੋਰ ਲਾ ਲਓ, ਬਥੇਰੇ ਕੰਮ ਆ ਕਰਾ।
ਹੂੰ
ਫਿਲਹਾਲ ਤਾਂ ਆਹ ਕੰਮ ਹੋ ਜਾਵੇ ਸਾਡਾ, ਅਸੀਂ ਰੱਬ ਦਾ ਸ਼ੁਕਰਾਨਾ ਅਦਾ ਕਰਾਂਗੇ।
ਹਾਂ। ਕਿੰਨੇ ਸਾਲ ਕਿੰਨੇ ਹੋ ਗਏ ਪ੍ਰੋਟੈਸਟ ਕਰਦੇ ਹੋਏ ਇਸ ਚੀਜ਼ ਬਾਰੇ?
ਬਸ ਮੈਂ ਮੈਂ ਤਾਂ ਜੀ ਬਾਲ ਉਦੋਂ ਕਾਲੇ ਸੀ, ਹੁਣ ਚਿੱਟੇ ਆ ਗਏ।
ਚਿੱਟੇ ਆ ਗਏ? ਨਹੀਂ, ਹੁਣ ਵੀ ਕਾਲਾ ਹੀ ਹੈ।
ਚਿੱਟੇ ਨਹੀਂ, ਡਾਈ ਡੂਈ ਕਰ ਲਈ ਸੀ।